ਪੰਜਾਬ ਵਿਧਾਨ ਸਭਾ ਦੀਆਂ ਟਿਕਟਾਂ ਵੰਡਣ ਨੂੰ ਲੈ ਕੇ ਆਮ ਆਦਮੀ ਪਾਰਟੀ ਇੱਕ ਵਾਰ ਮੁੜ ਤੋਂ ਸਵਾਲਾਂ ਵਿੱਚ ਹੈ। ਇਲਜ਼ਾਮ ਪਾਰਟੀ ਦੇ ਵਿੱਚ ਮੁਅੱਤਲ ਸਾਬਕਾ ਆਗੂ ਵਰਿੰਦਰ ਪਰਿਹਾਰ ਨੇ ਲਾਏ ਨੇ। ਆਪਣੇ ਇਲਜ਼ਾਮਾਂ ਦੇ ਸਬੂਤ ਵਜੋਂ ਪਰਿਹਾਰ ਨੇ ਇੱਕ ਸਟਿੰਗ ਵੀ ਜਾਰੀ ਕੀਤਾ ਹੈ। ਪਰਿਹਾਰ ਦਾ ਦਾਅਵਾ ਹੈ ਕਿ ਸਟਿੰਗ ਵਿੱਚ ਨਜ਼ਰ ਆ ਰਹੇ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਆਬਜ਼ਰਵਰ ਅਸ਼ੋਕ ਨਾਂਗਲੀਆ ਨਸ਼ੇ ਦੀ ਹਾਲਤ ਵਿੱਚ ਟਿਕਟਾਂ ਦੀ ਵਿਕਰੀ ਦਾ ਐਲਾਨ ਕਰ ਰਹੇ ਨੇ। ਪਰਿਹਾਰ ਦੇ ਮੁਤਾਬਕ ਇਹ ਵੀਡੀਓ ਟਿਕਟਾਂ ਦੇ ਐਲਾਨ ਤੋਂ ਕੁਝ ਮਹੀਨੇ ਪਹਿਲਾਂ ਦਾ ਹੈ ਤੇ ਜਿਨ੍ਹਾਂ 4 ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਨਾਂਗਲੀਆ ਨੇ ਇਸ ਵੀਡੀਓ ਦੇ ਵਿੱਚ ਕੀਤਾ ਹੈ, ਉਹਨਾਂ ਹੀ ਉਮੀਦਵਾਰਾਂ ਨੂੰ ਟਿਕਟਾਂ ਦਿੱਤੀਆਂ ਵੀ ਗਈਆਂ, ਜਦਕਿ ਉਹਨਾਂ ਦੀ ਟਿਕਟ ਕੱਟ ਦਿੱਤੀ ਗਈ।
ਇਸ ਦੇ ਵਿੱਚ ਸਾਫ਼ ਪਤਾ ਲੱਗਦਾ ਕਿ ਕਿਸ ਤਰ੍ਹਾਂ ਅਸ਼ੋਕ ਨਾਂਗਲੀਆ ਜੀ ਸ਼ਰਾਬ ਦੇ ਨਸ਼ੇ ਵਿੱਚ ਉਹ ਟਿਕਟਾਂ ਅਨਾਉਂਸ ਕਰ ਰਹੇ ਆ ਔਰ ਉਹ ਟਿਕਟਾਂ ਮਿਲ ਵੀ ਗਈਆਂ। ਟਾਂਡਾ ਤੋਂ ਜਸਵੀਰ ਸਿੰਘ ਰਾਜਾ ਦੀ ਟਿਕਟ, ਸੁਲੱਖਣ ਸਿੰਘ ਜੱਗੀ ਦੀ ਮੁਕੇਰੀਆਂ ਤੋਂ, ਰਵਜੋਤ ਦੀ ਡਾਕਟਰ ਸ਼ਾਮ 84 ਤੋਂ ਟਿਕਟ, ਉਹ ਟਿਕਟਾਂ ਇਹਨੇ ਅਨਾਉਂਸ ਕੀਤੀਆਂ, ਮੇਰੀ ਵੀ ਕੀਤੀ, ਮੈਨੂੰ ਨਹੀਂ ਮਿਲੀ, ਉਹਨਾਂ ਨੂੰ ਤਿੰਨਾਂ ਨੂੰ ਮਿਲ ਗਈਆਂ ਟਿਕਟਾਂ। ਕਿ ਇੱਕ ਦਿੱਲੀ ਤੋਂ ਇੱਕ ਬੰਦਾ ਆ ਰਿਹਾ ਔਰ ਉਹ ਪੰਜਾਬ ਦੀਆਂ, ਹੁਸ਼ਿਆਰਪੁਰ ਦੀਆਂ, ਦੁਆਬੇ ਦੀਆਂ ਸਾਰੀਆਂ ਸੀਟਾਂ ਉਹੀ ਅਨਾਉਂਸ ਕਰ ਰਿਹਾ, ਉਹੀ ਡਿਸਾਈਡ ਕਰ ਰਿਹਾ।
ਨਾਂਗਲੀਆ ਦੇ ਮੁਤਾਬਕ ਉਹਨਾਂ ਨੂੰ ਇਹ ਵੀਡੀਓ ਇਸ ਲਈ ਨਸ਼ਰ ਕਰਨਾ ਪਿਆ ਕਿਉਂਕਿ ਪਾਰਟੀ ਦੇ ਉੱਚ ਆਗੂਆਂ ਨੇ ਉਹਨਾਂ ਦੀ ਕੋਈ ਗੱਲ ਨਹੀਂ ਸੁਣੀ। ਹਾਲਾਂਕਿ ABP Sanjha ਇਸ ਵੀਡੀਓ ਦੀ ਸੱਚਾਈ ਦਾ ਦਾਅਵਾ ਨਹੀਂ ਕਰਦਾ।
ਜਿੰਨੇ ਅਬਜ਼ਰਵਰ ਸੀ, ਇਹ ਤਕਰੀਬਨ ਸਾਰੇ ਨਸ਼ੇੜੀ ਸੀ, ਇਹ ਸਾਰੇ ਭ੍ਰਿਸ਼ਟਾਚਾਰੀ ਸੀ। ਮੈਂ ਸਮੇਂ-ਸਮੇਂ ਤੇ ਦੁਰਗੇਸ਼ ਪਾਠਕ ਨੂੰ, ਕੇਜਰੀਵਾਲ ਨੂੰ ਵੀ ਮੈਂ ਦੱਸਿਆ ਵੀ ਤੁਹਾਡੇ ਪੰਜਾਬ ਵਿੱਚ ਭੇਜੇ ਹੋਏ ਅਬਜ਼ਰਵਰ ਠੀਕ ਨਹੀਂ, ਇਹਨਾਂ ਤੇ ਕਾਰਵਾਈ ਕਰੋ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਪੰਜਾਬ ਕਨਵੀਨਰ ਗੁਰਪ੍ਰੀਤ ਸਿੰਘ ਵੜੈਚ ਨੇ ਵੀਡੀਓ ਅਤੇ ਪਰਿਹਾਰ ਦੇ ਦਾਅਵਿਆਂ ਨੂੰ ਝੂਠਾ ਦੱਸਿਆ ਹੈ। ਗੁਰਪ੍ਰੀਤ ਨੇ ਕਿਹਾ ਕਿ ਪਰਿਹਾਰ ਖੁਦ ਟਿਕਟ ਲੈਣ ਦੇ ਦਾਅਵੇਦਾਰ ਸਨ, ਪਰ ਜਦੋਂ ਟਿਕਟ ਕੱਟੀ ਗਈ ਤਾਂ ਉਹਨਾਂ ਨੂੰ ਪਾਰਟੀ ਦੇ ਵਿੱਚ ਬੁਰਾਈ ਨਜ਼ਰ ਆਉਣ ਲੱਗ ਪਈ।
ਟਿਕਟ ਮੰਗ ਰਿਹਾ ਸੀ, ਬਟ ਡਿਜ਼ਰਵਿੰਗ ਕੈਂਡੀਡੇਟ ਨਹੀਂ ਸੀ, ਕਿਸੇ ਵੀ ਲੈਵਲ ਤੇ ਉਹਨੂੰ ਨਹੀਂ ਸੀ ਦਿੱਤੀ ਜਾ ਸਕਦੀ ਟਿਕਟ। ਉਹਨੇ 18 ਤਰੀਕ ਤੱਕ ਵੇਟ ਕੀਤੀ ਵੀ ਸ਼ਾਇਦ ਕਿਸੇ ਦੀ ਕੈਂਸਲ ਕਰਕੇ ਮੈਨੂੰ ਦੇ ਦੇਣਗੇ। ਜਦੋਂ ਨਹੀਂ ਦਿੱਤੀ ਤੇ ਫਾਈਨਲੀ ਫਿਰ ਉਹਨੂੰ ਇੱਕਦਮ ਯਾਦ ਆ ਗਿਆ ਕਿ ਪਾਰਟੀ ਤਾਂ ਕਰਪਟ ਹੈ, ਪਾਰਟੀ ਤਾਂ ਪੈਸੇ ਮੰਗਦੀ ਹੈ। ਬਿਲਕੁਲ ਗਲਤ ਤਰੀਕੇ ਨਾਲ ਟਿਕਟ ਨਹੀਂ, ਜਿਹੜੀ ਸਾਨੂੰ ਪੋਸੀਬਿਲਿਟੀਜ਼ ਜਿਹੜੀਆਂ ਹੁੰਦੀਆਂ ਨੇ, ਸਾਡੀਆਂ ਰੋਜ਼ ਡਿਸਕਸ਼ਨ ਚੱਲਦੀ ਹੈ ਇਹਨਾਂ ਚੀਜ਼ਾਂ ਤੇ ਕਿਹਨੂੰ ਟਿਕਟ ਦਿੱਤੀ ਜਾਣੀ। ਜੇ ਕੋਈ ਆਪਣੇ ਗਰੁੱਪ 'ਚ ਬਹਿ ਕੇ ਚੀਜ਼ ਡਿਸਕਸ ਕਰ ਰਿਹਾ ਕਿ ਕਿਹੜੀਆਂ ਚੀਜ਼ਾਂ ਦੀ ਪੋਸੀਬਿਲਿਟੀ ਹੈ, ਤਾਂ ਉਹਨੂੰ ਵੀਡੀਓ ਬਣਾਉਣਾ ਜਾਂ ਉਹਨੂੰ ਵਾਇਰਲ ਕਰਨਾ ਘਟੀਆ ਮੈਂਟੈਲਿਟੀ ਦਾ ਇੱਕ ਪ੍ਰਤੀਕ ਹੈ, ਲੈਟ ਡਾਊਨ ਕਰਨ ਦੀ ਇੱਕ ਨਿਸ਼ਾਨੀ ਹੈ, ਹੋਰ ਕੁਝ।